ਪਟਿਆਲਾ ਪੁਲਿਸ ਦੀ ਸਾਈਬਰ ਕ੍ਰਾਈਮ ਟੀਮ ਨੇ ਪਟਿਆਲੇ ਤੋਂ ਚੱਲ ਰਹੇ ਇੱਕ ਇਹੋ ਜਿਹੇ ਗਰੋਹ ਦਾ ਪਰਦਾਫਾਸ਼ ਕੀਤਾ ਜਿਹੜਾ ਗਰੋਹ ਭੋਲੇ-ਭਾਲੇ ਲੋਕਾਂ ਦੇ ਨਾਂ ਤੇ ਬੈਂਕ ਖਾਤੇ ਖੁਲਵਾ ਕੇ ਤੇ ਉਹਨਾਂ ਦੇ ਨਾਂ ਤੇ SIM ਲੈ ਕੇ ਅੱਗੇ ਜਿਹੜੇ ਸਾਈਬਰ ਕ੍ਰਾਈਮ ਧੋਖਾਧੜੀ ਕਰਨ ਵਾਲੇ ਲੋਕ ਐ ਉਹਨਾਂ ਨੂੰ ਵੇਚਦੇ ਸੀਗੇ ਤੇ ਇਹ ਖਾਤੇ ਬੈਂਕ ਖਾਤੇ ਅਤੇ ਇਹ SIM ਉਸ ਤੋਂ ਬਾਅਦ ਸਾਈਬਰ ਧੋਖਾਧੜੀ ਕਰਨ ਵਾਸਤੇ ਉਸ ਗੈਂਗ ਵੱਲੋਂ ਵਰਤੇ ਜਾਂਦੇ ਸੀ ਤਾਂ ਇੱਕ ਇਹ ਜਿਹੜਾ ਬੈਂਕ ਖਾਤਾ ਇਸ ਗ੍ਰੋ ਵੱਲੋਂ 40000 ਰੁਪਏ ਦੇ ਵਿੱਚ ਵੇਚਿਆ ਜਾਂਦਾ ਸੀਗਾ ਤੇ ਸੇਵਿੰਗ ਬੈਂਕ ਖਾਤਾ 10000 ਰੁਪਏ ਦੇ ਵਿੱਚ ਵੇਚਿਆ ਜਾਂਦਾ ਸੀ ਤੇ ਇਹ SIM ਖਰੀਦਣ ਵਾਸਤੇ ਤੇ ਇਹ ਬੈਂਕ ਖਾਤੇ ਖੋਲਣ ਵਾਸਤੇ ਆਮ ਜਿਹੜੇ ਲੋਕ ਹੈ ਜਿਹੜੇ ਆਮ ਯੰਗ ਲੋਕ ਨੇ ਉਹਨਾਂ ਨੂੰ ਝਾਂਸਾ ਦੇ ਕੇ ਕਿ ਤੁਹਾਨੂੰ ਨਵੀਂ ਨੌਕਰੀ ਲਵਾਵਾਂਗੇ ਨਵੀਂ ਨੌਕਰੀ ਲਈ ਤੁਹਾਡਾ ਸੈਲਰੀ ਅਕਾਊਂਟ ਖੋਲਣਾ ਹੈ ਉਹ ਸੈਲਰੀ ਅਕਾਊਂਟ ਦੇ ਲਈ ਉਹਨਾਂ ਨੂੰ ਨਾਮ ਲਾ ਜਾ ਕੇ ਬੈਂਕ 'ਚ ਖਾਤਾ ਖੋਲ੍ਹ ਕੇ ਉਹ ਸਾਰੇ ਖਾਤੇ ਦਾ ਵੇਰਵਾ ਇਹਨਾਂ ਵੱਲੋਂ ਆਪ ਹੀ ਰੱਖ ਲਿਆ ਜਾਂਦਾ ਸੀ ਤੇ ਅੱਗੇ ਇਹ ਖਾਤਾ ਅ ਵੇਚ ਦਿੱਤਾ ਜਾਂਦਾ ਸੀ ਤੇ ਉਸੇ ਤਰੀਕੇ ਨਾਲ ਹੀ ਜਿਹੜੇ ਕੁਝ ਲੋਕ ਨਸ਼ਾ ਕਰਨ ਦੇ ਆਦੀ ਹੁੰਦੇ ਨੇ ਉਹਨਾਂ ਨੂੰ 500 ਰੁਪਏ ਦਾ ਝਾਂਸਾ ਦੇ ਕੇ ਉਹਨਾਂ ਨੂੰ ਨਾਲ ਲਿਜਾ ਕੇ ਉਹਨਾਂ ਦੇ ਨਾਮ ਤੇ SIM ਕਾਰਡ ਇਸ਼ੂ ਕਰਵਾ ਲਿਆ ਜਾਂਦਾ ਸੀ ਤੇ ਉਹਨਾਂ ਤੋਂ SIM ਕਾਰਡ ਲੈ ਲਿਆ ਜਾਂਦਾ ਸੀ ਤੇ ਇਹ SIM ਕਾਰਡ ਅੱਗੇ ਜਿਹੜੇ ਫਿਲੀਪੀਨਸ ਮੁਲਕ ਦੇ ਵਿੱਚ ਬੈਠੇ ਸਾਈਬਰ ਅਪਰਾਧੀ ਆ ਉਹਨਾਂ ਨੂੰ ਵੇਚ ਦਿੱਤਾ ਜਾਂਦਾ ਸੀਗਾ ਤੇ ਪਟਿਆਲਾ ਪੁਲਿਸ ਦੀ ਸਾਈਬਰ ਕ੍ਰਾਈਮ ਟੀਮ ਨੇ ਇਹ ਚਾਰ ਦੋਸ਼ੀ ਜਿਹੜੇ ਪਟਿਆਲੇ ਦੇ ਨਿਵਾਸੀ ਆ ਜਿਨ੍ਹਾਂ ਦੇ ਨਾਮ ਨੇ ਮੰਗਾ ਅਰਸ਼ਦੀ ਪੰਕਜ ਅਤੇ ਵੀਰਬਲ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ ਤੇ ਇਹਨਾਂ ਤੋਂ ਇਹ ਜੇ ਬਹੁਤ ਸਾਰੇ ਖਾਤਿਆਂ ਦਾ ਵੇਰਵਾ ਚੈੱਕ ਬੁੱਕ ਤੇ ਏਟੀਐਮ ਕਾਰਡ ਤੇ ਹੋਰ ਇਹ ਜੇ ਬਹੁਤ ਸਾਰਾ ਸਮਾਨ ਮੋਬਾਈਲ ਫੋਨ ਬਰਾਮਦ ਕੀਤੇ ਗਏ ਹੈ ਜਦੀ ਤਫਤੀਸ਼ ਕੀਤੀ ਜਾ ਰਹੀ ਹੈ ਜੀ ਤੋ ਇਹ ਸਪਸ਼ਟ ਹੋ ਸਕੇ ਵੀ ਹੋਰ ਵੀ ਕੋਈ ਇਹ ਜੇ ਗਰੋਹ ਨੇ ਜਿਹੜੇ ਜਿਨ੍ਹਾਂ ਨੂੰ ਇਹ ਇਹ ਜੇ ਬੈਂਕ ਖਾਤੇ ਤੇ SIM ਕਾਰਡ ਮੁਹੱਈਆ ਕਰਵਾਉਂਦੇ ਹੋਣ ਤੇ ਇਸ ਦੇ ਨਾਲ ਨਾਲ ਜਿਹੜੇ ਫਿਲੀਪੀਨਸ ਬੈਠੇ ਸਾਈਬਰ ਅਪਰਾਧੀ ਹੈ ਦੋ ਬਾਬੂ ਅਤੇ ਸੂਮੀ ਜੋ ਕਿ ਪੰਜਾਬੀ ਮੂਲ ਦੇ ਹੀ ਹਨ ਉਹਨਾਂ ਦੇ ਵੀ ਜਿਹੜੇ ਭਾਰਤ ਤੇ ਪੰਜਾਬ ਦੇ ਵਿੱਚ ਜਿਹੜੇ ਲਿੰਕ ਹੈ ਉਹ ਲਿੰਕ ਦੀ ਤਫਤੀਸ਼ ਕੀਤੀ ਜਾ ਰਹੀ ਹੈ ਕਿ ਇਹ ਕਿੱਥੋਂ ਦੇ ਨੇ ਅਤੇ ਹੋਰ ਵੀ ਕਿਹੜੇ-ਕਿਹੜੇ ਲੋਕਾਂ ਤੋਂ ਇਹਨਾਂ ਨੇ ਇਹ ਜੇ ਖਾਤੇ ਤੇ SIM ਕਾਰਡ ਲਏ ਹੈ ਸੋ ਇਹ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ FIR ਨੰਬਰ 29 ਥਾਣਾ ਸਾਈਬਰ ਕ੍ਰਾਈਮ ਪਟਿਆਲਾ ਦੇ ਵਿੱਚ ਤੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਹੁਣ ਜਿਹੜੀ ਅਗਲੀ ਤਫਤੀਸ਼ ਹੈ ਕੀਤੀ ਜਾ ਰਹੀ ਹੈ ਤੇ ਮੈਂ ਇਸ ਮਾਧਿਮ ਰਾਹੀਂ ਸਾਰੇ ਜਿਹੜੇ ਪਟਿਆਲੇ ਦੇ ਨਾਗਰਿਕ ਆ ਉਹਨਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੂਗਾ ਵੀ ਕਿਸੇ ਵੀ ਲਾਲਚ ਦੇ ਵਿੱਚ ਆ ਕੇ ਜਾਂ ਕਿਸੇ ਵੀ ਡਰ ਦੇ ਵਿੱਚ ਆ ਕੇ ਜਿਹੜਾ ਆਪਣਾ ਬੈਂਕ ਖਾਤਾ ਹੈ ਜਾਂ ਆਪਣਾ SIM ਹੈ ਉਹ ইস্যੂ ਕਰਵਾ ਕੇ ਜਾਂ ਆਪਣਾ ਬੈਂਕ ਖਾਤਾ ਖੁਲਵਾ ਕੇ ਉਹਦਾ ਵੇਰਵਾ ਕਿਸੇ ਵੀ ਹੋਰ ਵਿਅਕਤੀ ਨੂੰ ਨਾ ਦਿੱਤਾ ਜਾਵੇ ਕਿਉਂਕਿ ਇਹ ਜਿਹੜਾ ਬੈਂਕ ਖਾਤਾ ਅਤੇ SIM ਕਾਰਡ ਅੱਗੇ ਕਿਸੇ ਤਰ੍ਹਾਂ ਦਾ ਸਾਈਬਰ ਅਪਰਾਧ ਕਰਨ ਵਾਸਤੇ ਸਾਈਬਰ ਕ੍ਰਾਈਮ ਕਰਨ ਵਾਸਤੇ ਵਰਤਿਆ ਜਾ ਸਕਦਾ ਜਿਦੇ ਵਿੱਚ ਫਿਰ ਕੱਲ ਨੂੰ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਖਾਤਾਧਾਰਕ ਨੂੰ ਜਾਂ SIM ਕਾਰਡ ਦੇ ਮਾਲਕ ਨੂੰ ਜਿਹੜੀ ਕੋਈ ਕਾਨੂੰਨੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਸੋ ਇਸ ਤੋਂ ਤੁਹਾਨੂੰ ਬਹੁਤ ਸੁਚੇਤ ਰਹਿੰਦੇ ਹੋ ਪਟਿਆਲਾ ਪੁਲਿਸ ਦੀ ਸਾਈਬਰ ਕ੍ਰਾਈਮ ਟੀਮ ਨੇ ਪਟਿਆਲੇ ਤੋਂ ਚੱਲ ਰਹੇ ਇੱਕ ਇਹੋ ਜਿਹੇ ਗਰੁੱਪ ਦਾ ਪਰਦਾਫਾਸ਼ ਕੀਤਾ ਜਿਹੜਾ ਗਰੁੱਪ ਭੋਲੇ ਭਾਲੇ ਲੋਕਾਂ ਦੇ ਨਾਂ ਤੇ ਬੈਂਕ ਖਾਤੇ ਖੁਲਵਾ ਕੇ ਤੇ ਉਹਨਾਂ ਦੇ ਨਾਮ ਤੇ SIM ਲੈ ਕੇ ਅੱਗੇ ਜਿਹੜੇ ਸਾਈਬਰ ਕ੍ਰਾਈਮ ਤੋ ਖਾਤੜੀ ਕਰਨ ਵਾਲੇ ਲੋਕ ਹੈ ਉਹਨਾਂ ਨੂੰ ਵੇਚਦੇ ਸੀਗੇ ਤੇ ਇਹ ਖਾਤੇ ਬੈਂਕ ਖਾਤੇ ਅਤੇ ਇਹ SIM ਉਸ ਤੋਂ ਬਾਅਦ ਸਾਈਬਰ ਧੋਖਾ ਧੜੀ ਕਰਨ ਵਾਸਤੇ ਉਸ ਗੈਂਗ ਵੱਲੋਂ ਵਰਤੇ ਜਾਂਦੇ ਸੀ ਤਾਂ ਇੱਕ ਇਹੋ ਜਿਹਾ ਬੈਂਕ ਖਾਤਾ ਇਸ ਗ੍ਰੋ ਵੱਲੋਂ 40000 ਰੁਪਏ ਦੇ ਵਿੱਚ ਵੇਚਿਆ ਜਾਂਦਾ ਸੀਗਾ ਤੇ ਸੇਵਿੰਗ ਬੈਂਕ ਖਾਤਾ 10000 ਰੁਪਏ ਦੇ ਵਿੱਚ ਵੇਚਿਆ ਜਾਂਦਾ ਸੀ ਤੇ ਇਹ SIM ਖਰੀਦਣ ਵਾਸਤੇ ਤੇ ਇਹ ਬੈਂਕ ਖਾਤੇ ਖੋਲਣ ਵਾਸਤੇ ਆਮ ਜਿਹੜੇ ਲੋਕ ਹੈ ਜਿਹੜੇ ਆਮ ਯੰਗ ਲੋਕ ਨੇ ਉਹਨਾਂ ਨੂੰ ਝਾਂਸਾ ਦੇ ਕੇ ਕਿ ਤੁਹਾਨੂੰ ਨਵੀਂ ਨੌਕਰੀ ਲਵਾਵਾਂਗੇ ਨਵੀਂ ਨੌਕਰੀ ਲਈ ਤੁਹਾਡਾ ਸੈਲਰੀ ਅਕਾਊਂਟ ਖੋਲਣਾ ਹੈ ਉਹ ਸੈਲਰੀ ਅਕਾਊਂਟ ਦੇ ਲਈ ਉਹਨਾਂ ਨੂੰ ਨਾਲ ਲਾ ਜਾ ਕੇ ਬੈਂਕ 'ਚ ਖਾਤਾ ਖੋਲ ਕੇ ਉਹ ਸਾਰੇ ਖਾਤੇ ਦਾ ਵੇਰਵਾ ਇਹਨਾਂ ਵੱਲੋਂ ਆਪ ਹੀ ਰੱਖ ਲਿਆ ਜਾਂਦਾ ਸੀ ਤੇ ਅੱਗੇ ਇਹ ਖਾਤਾ ਵੇਚ ਦਿੱਤਾ ਜਾਂਦਾ ਸੀ ਉਸੇ ਤਰੀਕੇ ਨਾਲ ਹੀ ਜਿਹੜੇ ਕੁਝ ਲੋਕ ਨਸ਼ਾ ਕਰਨ ਦੇ ਆਦੀ ਹੁੰਦੇ ਨੇ ਉਹਨਾਂ ਨੂੰ 500 ਰੁਪਏ ਦਾ ਝਾਂਸਾ ਦੇ ਕੇ ਉਹਨਾਂ ਨੂੰ ਨਾਲ ਲਿਜਾ ਕੇ ਉਹਨਾਂ ਦੇ ਨਾਮ ਤੇ SIM ਕਾਰਡ ਇਸ਼ੂ ਕਰਵਾ ਲਿਆ ਜਾਂਦਾ ਸੀ ਤੇ ਉਹਨਾਂ ਤੋਂ SIM ਕਾਰਡ ਲੈ ਲਿਆ ਜਾਂਦਾ ਸੀ ਤੇ ਇਹ SIM ਕਾਰਡ ਅੱਗੇ ਜਿਹੜੇ ਫਿਲੀਪੀਨਸ ਮੁਲਕ ਦੇ ਵਿੱਚ ਬੈਠੇ ਸਾਈਬਰ ਅਪਰਾਧੀ ਆ ਉਹਨਾਂ ਨੂੰ ਵੇਚ ਦਿੱਤਾ ਜਾਂਦਾ ਸੀਗਾ ਤੇ ਪਟਿਆਲਾ ਪੁਲਿਸ ਦੀ ਸਾਈਬਰ ਕ੍ਰਾਈਮ ਟੀਮ ਨੇ ਇਹ ਚਾਰ ਦੋਸ਼ੀ ਜਿਹੜੇ ਪਟਿਆਲੇ ਦੇ ਨਿਵਾਸੀ ਐ ਜਿਨ੍ਹਾਂ ਦੇ ਨਾਮ ਨੇ ਮੰਗਾ ਅਰਸ਼ਦੀਪ ਪੰਕਜ ਅਤੇ ਬੀਰਬਲ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ ਤੇ ਇਹਨਾਂ ਤੋਂ ਇਹ ਜਿਹੇ ਬਹੁਤ ਸਾਰੇ ਖਾਤਿਆਂ ਦਾ ਵੇਰਵਾ ਚੈੱਕ ਬੁੱਕ ਤੇ ਏਟੀਐਮ ਕਾਰਡ ਤੇ ਹੋਰ ਇਹ ਜਿਹੇ ਬਹੁਤ ਸਾਰਾ ਸਮਾਨ ਮੋਬਾਈਲ ਫੋਨ ਬਰਾਮਦ ਕੀਤੇ ਗਏ ਆ ਜਦੀ ਤਫਤੀਸ਼ ਕੀਤੀ ਜਾ ਰਹੀ ਹੈ ਜੀ ਤੋ ਇਹ ਸਪਸ਼ਟ ਹੋ ਸਕੇ ਵੀ ਹੋਰ ਵੀ ਕੋਈ ਇਹ ਜਿਹੇ ਗਰੋਹ ਨੇ ਜਿਹੜੇ ਜਿਨ੍ਹਾਂ ਨੂੰ ਇਹ ਇਹ ਜਿਹੇ ਬੈਂਕ ਖਾਤੇ ਤੇ SIM ਕਾਰਡ ਮੁਹੱਈਆ ਕਰਵਾਉਂਦੇ ਹੋਣ ਤੇ ਇਸ ਦੇ ਨਾਲ ਨਾਲ ਜਿਹੜੇ ਫਿਲੀਪੀਨਸ ਬੈਠੇ ਸਾਈਬਰ ਅਪਰਾਧੀ ਹੈ ਦੋ ਬਾਬੂ ਅਤੇ ਸੂਮੀ ਜੋ ਕਿ ਪੰਜਾਬੀ ਮੂਲ ਦੇ ਹੀ ਹਨ ਉਹਨਾਂ ਦੇ ਵੀ ਜਿਹੜੇ ਭਾਰਤ ਤੇ ਪੰਜਾਬ ਦੇ ਵਿੱਚ ਜਿਹੜੇ ਲਿੰਕ ਹੈ ਉਹ ਲਿੰਕ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਕਿ ਇਹ ਕਿੱਥੋਂ ਦੇ ਨੇ ਅਤੇ ਹੋਰ ਵੀ ਕਿਹੜੇ-ਕਿਹੜੇ ਲੋਕਾਂ ਤੋਂ ਇਹਨਾਂ ਨੇ ਇਹ ਜਿਹੇ ਖਾਤੇ ਤੇ SIM ਕਾਰਡ ਲਏ ਆ ਸੋ ਇਹ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ FIR ਨੰਬਰ 29 ਥਾਣਾ ਸਾਈਬਰ ਕ੍ਰਾਈਮ ਪਟਿਆਲਾ ਦੇ ਵਿੱਚ ਤੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਹੁਣ ਜਿਹੜੀ ਅਗਲੀ ਤਫ਼ਤੀਸ਼ ਹੈ ਕੀਤੀ ਜਾ ਰਹੀ ਹੈ ਤੇ ਮੈਂ ਇਸ ਮਾਧਿਮ ਰਾਹੀਂ ਸਾਰੇ ਜਿਹੜੇ ਪਟਿਆਲੇ ਦੇ ਨਾਗਰਿਕ ਆ ਉਹਨਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੂੰਗਾ ਵੀ ਕਿਸੇ ਵੀ ਲਾਲਚ ਦੇ ਵਿੱਚ ਆ ਕੇ ਜਾਂ ਕਿਸੇ ਵੀ ਡਰ ਦੇ ਵਿੱਚ ਆ ਕੇ ਜਿਹੜਾ ਆਪਣਾ ਬੈਂਕ ਖਾਤਾ ਹੈ ਜਾਂ ਆਪਣਾ SIM ਹੈ ਉਹ ਇਸ਼ੂ ਕਰਵਾ ਕੇ ਜਾਂ ਆਪਣਾ ਬੈਂਕ ਖਾਤਾ ਖੁਲਵਾ ਕੇ ਉਹਦਾ ਵੇਰਵਾ ਕਿਸੇ ਵੀ ਹੋਰ ਵਿਅਕਤੀ ਨੂੰ ਨਾ ਦਿੱਤਾ ਜਾਵੇ ਕਿਉਂਕਿ ਇਹ ਜਿਹੜਾ ਬੈਂਕ ਖਾਤਾ ਅਤੇ SIM ਕਾਰਡ ਅੱਗੇ ਕਿਸੇ ਤਰ੍ਹਾਂ ਦਾ ਸਾਈਬਰ ਅਪਰਾਧ ਕਰਨ ਵਾਸਤੇ ਸਾਈਬਰ ਕ੍ਰਾਈਮ ਕਰਨ ਵਾਸਤੇ ਵਰਤਿਆ ਜਾ ਸਕਦਾ ਹੈ ਜਿਦੇ ਵਿੱਚ ਫਿਰ ਕੱਲ ਨੂੰ ਅ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਖਾਤਾਧਾਰਕ ਨੂੰ ਜਾਂ SIM ਕਾਰਡ ਦੇ ਮਾਲਕ ਨੂੰ ਜਿਹੜੀ ਕੋਈ ਕਾਨੂੰਨੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਸੋ ਇਸ ਤੋਂ ਤੁਹਾਨੂੰ ਬਹੁਤ ਸੁਚੇਤ ਰਹਿੰਦੇ